ਹਾਂਜੀ, ਸਾਰੇ ਵੀਰਾਂ ਨੂੰ, ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਡੀਓ ਸਕਿੱਪ ਨਾ ਕਰਿਆ ਕਰੋ, ਪੂਰੀ ਦੇਖਿਆ ਕਰੋ, ਕਿਉਂਕਿ ਮੈਂ ਵੀਡੀਓ ਦੇ ਵਿੱਚ ਉਹੀ ਗੱਲਾਂ ਕਰਦਾ ਜੋ ਸਾਡੇ ਅੱਗੇ ਜ਼ਿੰਦਗੀ ਦੇ ਵਿੱਚ ਸਾਡੇ ਬੱਚਿਆਂ ਦੇ ਅਤੇ ਸਾਡੀ ਨਿੱਜੀ ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲੀਆਂ ਗੱਲਾਂ। ਆਹ ਤੁਸੀਂ ਵੀਡੀਓ ਦੇਖ ਰਹੇ ਹੋ ਨਾਲ ਚੱਲਦੀ ਹੋਈ, ਇਹ ਪੰਜਾਬ ਦੀ ਨਹੀਂ ਹੈ, ਕਿਸੇ ਬਾਹਰਲੀ ਸਟੇਟ ਦੀ ਵੀਡੀਓ ਹੈ ਇਹ। ਆਹ ਠੀਕ ਆ, ਲੇਕਿਨ ਉਹ ਬੰਦਾ ਸਰਦਾਰ ਆ, ਉਹਦੇ ਵਾਲ ਖੁੱਲ੍ਹੇ ਹੋਏ ਆ, ਟਰੱਕ ਡਰਾਈਵਰ ਆ। ਅਤੇ ਜਿਹੜੇ ਨਾ ਬੰਦਾ ਨਾਲ ਡਾਂਗ ਚੱਕੀ ਫਿਰਦਾ, ਅਤੇ ਜਿਹੜੇ ਇਹਦੇ ਨਾਲ ਹੋਰ ਆ, ਇਹਦੇ ਨਾਲ ਹੁਣ ਹੋਰ ਵੀ ਤਿੰਨ ਚਾਰ ਹੋਰ ਹੋਣ ਇਕੱਠੇ। ਇਹ ਗੱਡੀ ਲੈ ਗਿਆ ਸਰਦਾਰ ਬੰਦਾ ਕਿਤੇ ਬਾਹਰਲੀ ਸਟੇਟ ਦੇ ਵਿੱਚ, ਸਟੇਟ ਉਹ ਕੋਈ ਵੀ ਹੋ ਸਕਦੀ ਆ, ਕੋਈ ਸਟੇਟ ਦਾ ਮੈਂ ਮੈਨੂੰ ਪਤਾ ਨਹੀਂ, ਮੈਂ ਨਾਮ ਵੀ ਲੈਣਾ। ਮੈਂ ਵੀਡੀਓ ਬਣਾਉਣ ਦਾ ਮਕਸਦ ਇਹ ਆ ਕਿ ਸਾਡੇ ਪੰਜਾਬੀ ਲੰਗਰ ਲਾਉਂਦੇ ਆ ਜਾ ਜਾ ਕੇ, ਜਿੱਥੇ ਵੀ ਕਿਤੇ ਭੀੜ ਪੈਂਦੀ ਆ ਦੇਸ਼ ਦੇ ਵਿੱਚ, ਮੂਹਰੇ ਹੁੰਦੇ ਆ ਲੰਗਰ ਲਾਉਂਦੇ ਆਪਾਂ। ਜਦੋਂ ਕਿਸੇ ਭੁੱਖੇ ਨੂੰ ਪੇਟ ਦੀ ਭੁੱਖ ਸਤਾਉਂਦੀ ਆ ਨਾ, ਤਾਂ ਫਿਰ ਸਰਦਾਰ ਨਹੀਂ ਭੱਜਦਾ ਗਾ ਵੀ ਸਾਨੂੰ ਇੱਥੋਂ ਕੁਛ ਨਾ ਕੁਛ ਖਾਣ ਨੂੰ ਮਿਲੂਗਾ। ਪਰ ਇਹ ਬੇਦਰਦ ਲੋਕ, ਇਹਨਾਂ ਨੂੰ ਹੁਣ ਨਹੀਂ ਪਤਾ ਲੱਗਦਾ ਵੀ ਇਹ ਬੰਦਾ ਸਰਦਾਰ ਹੈ, ਇਹਦੇ ਵਾਲ ਰੱਖੇ ਆ ਅਤੇ ਵਾਲਾਂ ਤੋਂ ਫੜਿਆ ਹੋਇਆ। ਦੇਖ ਦੇਖ ਰਹੇ ਹੋ ਨਾ ਤੁਸੀਂ ਸਾਰੇ, ਵਾਲਾਂ ਤੋਂ ਫੜ ਕੇ ਉਹਨੂੰ ਕੁੱਟ ਰਹੇ ਆ। ਬਾਰ-ਬਾਰ ਮੈਂ ਪਹਿਲਾਂ ਇਹ ਵੀਡੀਓ ਬਹੁਤ ਪਾਈਆਂ। ਜੇ ਅਸੀਂ ਸਭ ਦਾ ਸਤਿਕਾਰ ਕਰਦੇ ਹਾਂ ਤਾਂ ਇਸ ਦਾ ਮਤਲਬ ਇਹ ਨਹੀਂ ਅਸੀਂ ਕਮਜ਼ੋਰ ਹਾਂ। ਬਾਰ-ਬਾਰ ਮੈਂ ਆਪਣੀ ਵੀਡੀਓ ਦੇ ਵਿੱਚ ਜ਼ਿਕਰ ਕਰਦਾ ਹੁੰਦਾ ਲੱਖੇ ਸਿਧਾਣੇ ਦਾ, ਉਹ ਬਾਈ ਵੀ ਬਹੁਤ ਰੌਲਾ ਪਾਉਂਦਾ ਹੈਗਾ ਬਈ ਇਹ ਭਜਾਓ ਪੰਜਾਬ ਬਚਾਓ। ਅਤੇ ਕਈ ਉਹਨਾਂ ਦੀ ਵੀਡੀਓ ਦੇ ਉਲਟ ਵੀਡੀਓ ਪਾਉਂਦੇ ਆ, ਹਾਂਜੀ ਇਹ ਤਾਂ ਕੰਮ ਕਰਦੇ ਆ, ਸਾਡੇ ਬੰਦੇ ਕੰਮ ਨਹੀਂ ਕਰਦੇ। ਹਾਂ, ਕੁਝ ਕੁਛ ਹੱਦ ਤੱਕ ਠੀਕ ਵੀ ਆ, ਜਿਹੜੀ ਗੱਲ ਸਹੀ ਆ ਉਹ ਸਹੀ ਵੀ ਕਵਾਂਗੇ, ਜਿਹੜੀ ਗੱਲ ਗਲਤ ਆ ਉਹ ਗਲਤ ਕਵਾਂਗੇ। ਸਾਡੇ ਬੰਦੇ ਕੰਮ ਵੀ ਨਹੀਂ ਕਰਦੇ, ਇਹ ਵੀ ਗੱਲ ਮੰਨਣ ਯੋਗ ਆ।
ਪਰ ਜੇ ਬੰਦੇ ਸਾਡੇ ਕੰਮ ਨਹੀਂ ਕਰਦੇ ਤਾਂ ਇਹਦਾ ਮਤਲਬ ਇਹ ਥੋੜ੍ਹੀ ਅਸੀਂ ਉਹਨਾਂ ਤੋਂ ਪੱਗਾਂ ਲਵਾਈਆਂ ਲਵਾ ਲਵਾਵਾਂਗੇ। ਕਿੰਨੀਆਂ ਵੀਡੀਓ ਉਹਦੇ ਸਰਦਾਰ ਜੀ ਨੇ ਵੀਡੀਓ ਚਿੱਲਾ ਚਿੱਲਾ ਕੇ ਪਾਈ ਆ, ਸ਼ਰੇਆਮ ਉਹ ਗੁੰਡਾਗਰਦੀ ਕਰ ਰਹੀ ਸੀ ਅਤੇ ਵਿੱਚ ਦੀ ਕਮੈਂਟ ਕਰ ਰਹੇ ਸੀ ਕੁਛ ਬੰਦੇ ਕਿ ਹਾਂ ਸਰਦਾਰ ਆਏ ਆ ਜੀ, ਫਲਾਣਾ ਜੀ, ਢਿਮਕਾ ਜੀ।
भाई है बीच में जो और दूसरे
ਅਤੇ ਲਾਸਟ ਦੇ ਵਿੱਚ ਉਹ ਇੱਕ ਹਮਾਇਤ ਵੀ ਕਰਨ ਆਇਆ ਸੀ, ਉਹਦਾ ਆਪਣਾ ਹੀ ਬੰਦਾ ਸੀ ਉਹ, ਵਾਲ ਕੱਟੇ ਸੀ ਮੇਰੇ ਵਾਂਗੂ ਸ਼ਾਇਦ ਉਹਦੇ ਅਤੇ ਪੱਗ ਨਹੀਂ ਬੰਨੀ ਸੀਗੀ, ਅਤੇ ਉਹਦੀ ਹਮਾਇਤ ਕਰਾਉਣ ਆਇਆ ਸੀਗਾ ਉਹਨਾਂ ਉਹ ਪ੍ਰਵਾਸੀ ਮਜ਼ਦੂਰਾਂ ਦੀ।
नहा के हैं बंदे
ਔਰ ਮੈਂ ਆਪਣੀ ਵੀਡੀਓ ਵਿੱਚ ਕਿਹਾ ਵੀ ਸੀਗਾ ਬਈ ਇਹ ਜਿਹੜਾ ਇਹਨਾਂ ਦੀ ਹਮਾਇਤ ਕਰਾਉਣ ਆਇਆ ਨਾ, ਇਹ ਪੰਦਰਾਂ ਦਿਨ ਜਾ ਕੇ ਤੇ ਬਾਹਰ ਰਹਿ ਕੇ ਆਵੇ, ਇਹਨੂੰ ਫੇਰ ਲੱਗੂਗਾ ਪਤਾ।
तो भाइयों को ज्यादा से ज्यादा शेयर करो।
ਖੂਹ ਦੇ ਡੱਡੂ ਆ, ਪਤਾ ਹੀ ਕੁਛ ਨਹੀਂ। ਕਦੇ ਬਾਹਰਲੀ ਸਟੇਟ ਦੇ ਵਿੱਚ ਜਾ ਕੇ ਦੇਖੋ, ਐਮ ਪੀ ਜਾ ਕੇ ਦੇਖੋ, ਯੂਪੀ ਜਾ ਕੇ ਦੇਖੋ, ਬਿਹਾਰ ਜਾ ਕੇ ਦੇਖੋ,
देखो देखो
ਉਸ ਤੋਂ ਬਾਅਦ ਇਹਨਾਂ ਦੀ ਹਮਾਇਤ ਕਰਾ ਕੇ ਦਿਖਾਇਓ ਜਿੰਨੇ ਇਹਨਾਂ ਦੇ ਹਮਾਇਤੀ ਆ।
देखो देखो।
ਉਸ ਤੋਂ ਬਾਅਦ ਇਹਨਾਂ ਦੀ ਹਮਾਇਤ ਕਰਾ ਕੇ ਦਿਖਾਇਓ। ਤੁਹਾਨੂੰ ਹਮਾਇਤ ਕਰਾਉਣ ਕਰਨ ਜੋਗਾ ਛੱਡਣਾ ਹੀ ਨਹੀਂਗਾ, ਤੁਹਾਨੂੰ ਉੱਧਰ ਹੀ ਖਤਮ ਕਰ ਦੇਣਗੇ ਇਹ।
और ये बात है बैंगलोर वाली रोड की बात है।
ਅਤੇ ਜਿਹੜੀ ਉੱਥੋਂ ਦਾ ਪ੍ਰਸ਼ਾਸਨ ਹੋਊਗਾ ਨਾ ਉਹ ਸਟੇਟ ਦਾ, ਉਹ ਵੀ ਉਹਨਾਂ ਦਾ ਹਮਾਇਤੀ ਹੋਊਗਾ, ਸਾਡੇ ਵਾਂਗੂ ਨਹੀਂ ਹੈ। ਮੈਂ ਤਾਂ ਇਹ ਗੱਲ ਕਹਿ ਰਿਹਾ ਕਿ ਮੈਂ ਹਰ ਇੱਕ ਸਟੇਟ ਦੇ ਵਿੱਚ ਜਾ ਕੇ ਆਇਆ, ਮੈਂ ਹਰ ਸਟੇਟ ਦੇ ਵਿੱਚ ਘੁੰਮ ਕੇ ਆਇਆ। ਮੈਂ ਊਂ ਹੀ ਨਹੀਂ ਘਰੇ ਬੈਠਾ ਜਾਂ ਦੁਕਾਨ 'ਤੇ ਬੈਠਾ ਗੱਲਾਂ ਨਹੀਂ ਮਾਰੀ ਜਾਂਦਾ। ਅਸੀਂ ਦੇਖਿਆ, ਅਸੀਂ ਵਿਚਰੇ ਇਹਨਾਂ ਲੋਕਾਂ ਦੇ ਨਾਲ। ਔਰ ਖਾਸ ਕਰਕੇ ਮੇਰਾ ਉਹਨਾਂ ਬੰਦਿਆਂ ਨੂੰ ਮੇਰਾ ਚੈਲੰਜ ਆ, ਮੇਰੀ ਚੇਤਾਵਨੀ ਆ, ਜਿਹੜੇ ਬੰਦੇ ਇੱਥੇ ਹਾਸਤਾ ਹਾਦਸੇ ਕਰਦੇ ਆ, ਗੁੰਡਾਗਰਦੀ ਕਰਦੇ ਆ ਪ੍ਰਵਾਸੀ ਮਜ਼ਦੂਰ, ਅਤੇ ਉਹਨਾਂ ਦੇ ਹਮਾਇਤੀ ਬਣਦੇ ਆ ਸਾਡੇ ਹੀ ਬੰਦੇ, ਉਹਨਾਂ ਬੰਦਿਆਂ ਨੂੰ ਮੇਰੀ ਚੇਤਾਵਨੀ ਆ ਵੀ ਉਹਨਾਂ ਦੀ ਹਿਫਾਜ਼ਤ ਕਰਨ ਤੋਂ ਪਹਿਲਾਂ ਨਾ ਤੁਸੀਂ ਜਿੰਨੇ ਉਹਨਾਂ ਦੇ ਹਿਫਾਜ਼ਤੀ ਆ, ਜਿੰਨੇ ਤੁਸੀਂ ਉਹਨਾਂ ਦੇ ਹੱਕ 'ਚ ਬੋਲਦੇ ਆ, ਇੱਕ ਵਾਰੀ ਤੁਸੀਂ ਨਾ ਬਾਹਰਲੀਆਂ ਸਟੇਟਾਂ ਕਿਤੇ ਜਾ ਕੇ ਆਇਓ, ਯੂਪੀ ਅਤੇ ਬਿਹਾਰ ਦੇ ਵਿੱਚ ਹੀ ਜਾ ਕੇ ਆਇਓ ਤੁਸੀਂ, ਫਿਰ ਤੁਹਾਨੂੰ ਪਤਾ ਲੱਗੂਗਾ ਕਿਹੜੇ ਭਾਅ ਵਿਕਦੀ ਆ। ਇਹ ਜਿਹੜੇ ਵੱਡੇ ਵੱਡੇ ਹਮਾਇਤੀ ਬਣੇ ਹੋਏ ਨੇ, ਪਹਿਲੀ ਗੱਲ ਤਾਂ ਇਹਨਾਂ ਨੂੰ ਸਮਝ ਨਹੀਂ ਆਉਂਦੀ ਇਹਨਾਂ ਦੀ ਕਹੀ ਕੀ ਜਾਂਦੇ ਆ। ਤੁਹਾਡੇ ਕੋਲੇ ਖੜ੍ਹ ਕੇ ਆਪਸ ਵਿੱਚ ਤੁਹਾਨੂੰ ਗਾਲਾਂ ਕੱਢੀ ਜਾਣਗੇ, ਪਰ ਤੁਹਾਨੂੰ ਪਤਾ ਲੱਗਣਾ ਬੇਬੁੱਧੇ ਆ। ਇੱਥੇ ਬੰਦੇ ਇਹਨਾਂ ਦੇ ਹਮਾਇਤੀ ਸ਼ਰੇਆਮ ਸਾਡੇ ਪੰਜਾਬੀਆਂ ਦੇ ਯਾਰ, ਕਦੇ ਡੇਲੀ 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 ਨਵੀਂ ਤੋਂ ਨਵੀਂ ਖਬਰ ਆਉਂਦੀ ਆ। ਅੱਜ ਫਲਾਣੀ ਜਗ੍ਹਾ ਭਈਏ ਨੇ ਪ੍ਰਵਾਸੀ ਮਜ਼ਦੂਰ ਇਕੱਠੇ ਹੋਏ ਆ, ਭਈਆਂ ਨੇ ਫਲਾਣਾ ਕੁੱਟਤਾ, ਸਰਦਾਰ ਫਲਾਣਾ ਕੁੱਟਤਾ, ਫਲਾਣਾ ਸਿੰਘ ਕੁੱਟਤਾ।
ਜਾਗ ਜੋ ਯਾਰ, ਜਾਗ ਜੋ। ਬਾਈ ਲੱਖਾ ਸਿਧਾਣਾ ਬਹੁਤ ਆਪਣੀ ਵੀਡੀਓ ਉਹਨੇ ਬਣਾ ਬਣਾ ਕੇ ਸੋਸ਼ਲ ਮੀਡੀਆ ਤੇ ਪਾਈਆਂ, ਪਰ ਨਹੀਂ ਲੋਕ ਸਮਝਦੇ ਨਹੀਂਗੇ, ਜਾਣਦੇ ਹੀ ਨਹੀਂਗੇ। ਆ ਪਿੱਛੇ ਜੇ ਕੋਈ ਇੱਕ ਖਬਰ ਆਈ, ਕਿਸੇ ਦੇ ਘਰੇ ਜ਼ਿਮੀਂਦਾਰ ਦੇ ਭਈਆ ਕੰਮ ਕਰਦਾ ਸੀ, ਉਹ ਪਰਿਵਾਰ ਕਿਤੇ ਸਾਰਾ ਪ੍ਰੋਗਰਾਮ ਦੇ ਵਿੱਚ ਗਿਆ, ਘਰੇ ਇਕੱਲੀ ਔਰਤ ਸੀਗੀ, ਤੇ ਉਸ ਭਈਏ ਨੇ ਕੀਤਾ ਉਹ ਕੁੜੀ ਉਹ ਔਰਤ ਨੂੰ ਸ਼ਰੇਆਮ ਵੱਢਤਾ। ਸੋਸ਼ਲ ਮੀਡੀਆ 'ਤੇ ਇੰਨੀ ਉਹ ਵੀਡੀਓ ਚੱਲੀ ਸੀ, ਸਾਡੀਆਂ ਫਿਰ ਵੀ ਅੱਖਾਂ ਨਹੀਂ ਖੁੱਲ੍ਹਦੀਆਂ। ਨਾ ਤਾਂ ਇਹ ਕਦੋਂ ਵੀ ਆਉਣਗੇ, ਤੁਸੀਂ ਮੇਰੀ ਗੱਲ ਨੋਟ ਕਰ ਲਿਓ, ਜਦੋਂ ਇਹ ਆਉਣਗੇ, ਜਦੋਂ ਆਪਣੇ ਸੀਜ਼ਨ ਹੁੰਦਾ ਮੰਡੀਆਂ ਦਾ, ਕਦੇ ਕਿਸੇ ਨੂੰ ਉਹਨਾਂ ਦਾ ਆਧਾਰ ਕਾਰਡ ਪੁੱਛ ਲਿਓ, ਇਹਨਾਂ ਦਾ ਪਿੰਡ ਦਾ ਐਡਰੈਸ ਪੁੱਛ ਲਿਓ, ਕੋਈ ਵੀ ਗੱਲ ਪੁੱਛ ਲਿਓ, ਤੁਹਾਨੂੰ ਅਗਰ ਸਿੱਧੇ ਮੂੰਹ ਜਵਾਬ ਦੇ ਕੇ ਤਾਂ ਮੇਰੇ ਮੂੰਹ ਤੇ ਥੁੱਕ ਦਿਓ। ਦੱਸਦੇ ਨਹੀਂ, ਦੱਸਦੇ ਨਹੀਂ, ਇਹਨਾਂ ਦਾ ਆਧਾਰ ਕਾਰਡ ਦਿਖਾਉਂਦੇ ਆ, ਨਾ ਇਹਨਾਂ ਦਾ ਕੋਈ ਪਤਾ ਐਡਰੈਸ ਹੁੰਦਾ ਗਾ, ਬਸ ਉਹ ਤੋਂ ਬਾਅਦ ਟ੍ਰੇਨ ਫੜਦੇ ਆ ਜੀ, ਠੀਕ ਹੈ ਨਾ, ਜਨਰਲ ਟਿਕਟ ਲਈ ਭੇਡ ਬੱਕਰੀ ਵਾਂਗੂ ਤੜਕੇ ਆਉਂਦੇ ਆ ਇਕੱਠੇ ਆ ਕੇ ਇੱਥੇ ਆ ਜਾਂਦੇ ਆ। ਉਹ ਪੰਜਾਬ ਦੇ ਇਹੋ ਜਿਹੇ ਕਈ ਇਲਾਕੇ ਆ, ਵੱਡੇ ਵੱਡੇ ਸ਼ਹਿਰ, ਉਹਨਾਂ ਵਿੱਚ ਤਾਂ ਪੰਜਾਬੀ ਹੈ ਹੀ ਨਹੀਂ। ਆਹ ਵੀਡੀਓ ਦੇਖ ਲਓ ਤੁਸੀਂ ਨਾਲ ਚੱਲਦੀ ਹੋਈ, ਆਹ ਦੇਖ ਲਓ। ਇਹਨਾਂ ਦੇ ਹੌਸਲੇ ਹੀ ਬੁਲੰਦ ਹੋਣੇ ਆ ਬਾਈ। ਸਮਝ ਜੋ ਹਜੇ ਵੀ ਬਾਈ, ਜਾਗ ਜੋ, ਚੰਗੇ ਰਹੋਗੇ। ਨਹੀਂ ਸਾਡੇ ਬੱਚਿਆਂ ਨੂੰ ਘਰੋਂ ਬਾਹਰ ਨਿਕਲਣਾ ਬੰਦ ਹੋ ਜਾਊਗਾ, ਕਿਉਂਕਿ ਸਾਡੇ ਇੱਕ ਇੱਕ ਦੋ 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 ਜਵਾਕ ਆ, ਠੀਕ ਆ, ਉਹ ਵੀ ਹੁਣ ਅੱਧੇ ਤਾਂ ਕੈਨੇਡਾ ਬੈਠੇ ਆ ਜੀ, ਨਵੀਂ ਜਨਰੇਸ਼ਨ ਦਾ ਸਾਰੀ ਕੈਨੇਡਾ। ਬਾਰਾਂ ਕਰੋ ਜੀ, ਆਈਲੈਟਸ ਕਰੋ ਜੀ, ਕੈਨੇਡਾ। ਆਹ ਜਿਹੜੇ ਸਾਡੇ ਛੋਟੇ ਛੋਟੇ ਕਲਾਕਾਰ ਆ ਨਾ, ਭਾਨੇ ਭਗੌੜੇ ਵਰਗੇ, ਇਹਨਾਂ ਦੀਆਂ ਵੀਡੀਓ ਤੁਸੀਂ ਦੇਖਦੇ ਆ, ਸਿਰਫ ਹੱਸਦੇ ਆ ਜਦੋਂ ਉਹ ਬਣਾਉਂਦੇ ਹੁੰਦੇ ਆ ਵੀਡੀਓ ਭਾਨਾ ਭਗੌੜਾ, ਹੇ ਸਸੁਰ ਕੇ ਨਾਤੀ ਇਹ ਉਹ ਉਹ ਵੀਡੀਓ ਦੇਖ ਮੈਂ ਵੀ ਦੇਖਦਾ ਹੁੰਦਾ, ਪਰ ਦੇਖ ਕੇ ਸਿਰਫ ਲਾਇਕ ਕੀਤਾ, ਕਮੈਂਟ ਕੀਤਾ ਤੇ ਚਲੋ ਜੀ ਹੱਸ ਲਏ, ਦੰਦ ਕੱਢ ਲਏ। ਪਰ ਉਹ ਦੇਖ ਦਿਖਾਉਣਾ ਕੀ ਚਾਹੁੰਦਾ ਸਾਨੂੰ ਵੀਡੀਓ ਦੇ ਵਿੱਚ, ਉਹਦਾ ਮਕਸਦ ਕੀ ਆ, ਉਹਦਾ ਆਦੇਸ਼ ਕੀ ਆ, ਉਹਦਾ ਸਿੱਟਾ ਕੀ ਨਿਕਲੂਗਾ, ਕਦੇ ਅਸੀਂ ਜਾਣਨ ਦੀ ਕੋਸ਼ਿਸ਼ ਕੀਤੀ ਆ? ਸਿੱਟਾ ਨਹੀਂ ਕੱਢਣਾ, ਬਸ ਵੀਡੀਓ ਦੇਖ ਲਈ ਜੀ, ਦੰਦ ਕੱਢ ਲਏ ਤੇ ਬਸ ਦੁਬਾਰੇ ਫੇਰ ਆਉਂਦੇ ਵੀ ਭਾਨੇ ਭਾਨੇ ਭਗੌੜੇ ਦੀ ਵੀਡੀਓ ਫੇਰ ਆਊਗੀ, ਫੇਰ ਦੇਖ ਲਾਂਗੇ, ਫੇਰ ਦੰਦ ਕੱਢ ਲਾਂਗੇ, ਬਸ ਕੀ ਆ। ਦੇਖਿਆ, ਇਗਨੋਰ ਕੀਤਾ, ਚਲੋ ਜੀ, ਲਾਈਕ ਕਰਤਾ, ਸ਼ੇਅਰ ਕਰਤਾ, ਕਮੈਂਟ ਕਰਤਾ। ਜਾਗ ਜੋ ਬਾਈ, ਉਹ ਜਾਗ ਜੋ। ਮੇਰੇ ਕੋਲ ਪਹਿਲਾਂ ਵੀ ਵੀਡੀਓ ਬਹੁਤ ਆ, ਉਹ ਵੀ ਦੇਖ ਲਓ ਤੁਸੀਂ, ਮੈਂ ਉਹਦੇ ਵਿੱਚ ਇਹੀ ਕਹਿਣਾ ਹੁੰਦਾ, ਜਾਗ ਜੋ ਪੰਜਾਬੀ, ਉਹ ਜਾਗ ਜੋ, ਨਾ ਲੜੋ ਆਪਸ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਨਾ ਕਹਿੰਦਾ ਹੋਇਆ ਦਾਸ ਖਮਾ ਦਾ ਜਾਚਕ ਆ, ਜੇ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਛੋਟਾ ਵੀਰ ਸਮਝ ਕੇ ਮਾਫ ਕਰਿਓ। ਤੇ ਬਾਈ ਜੀ, ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ ਤਾਂ ਕਿ ਮੇਰੀ ਵੀਡੀਓ ਬਣਾਉਣ ਦਾ ਮਕਸਦ ਜੀ ਮੇਰੀ ਕੋਈ ਨਾ ਕੋਈ ਵੀਡੀਓ ਦੇਖ ਕੇ ਤਾਂ ਕੋਈ ਨਾ ਕੋਈ ਤਾਂ ਜਾਗੇ, ਕੋਈ ਨਾ ਕੋਈ ਤਾਂ ਆਪਣੀਆਂ ਅੱਖਾਂ ਖੋਲ੍ਹੇ। ਇਹੀ ਮਕਸਦ ਆ ਮੇਰਾ। ਚੰਗੀ ਵੀਡੀਓ ਦੇਖਦੇ ਨਹੀਂ ਗੇ ਯਾਰ, ਸਕਿੱਪ ਕੀਤੀ, ਗਾਂਹ ਕੀਤੀ, ਟਾਈਮ ਨਹੀਂ ਕਿਸੇ ਕੋਲੇ, ਸਿਰਫ ਉਹ ਨੰਗ ਧੜੰਗੀਆਂ ਦੇਖੀ ਜਾਓ ਬਸ, ਗੰਦ ਪਿੱਲ ਦੇਖੀ ਜਾਓ ਬਸ, ਫਤਿਹ ਆ ਕੰਮ। ਜਾਗ ਜਾਓ, ਜਾਗ ਜਾਓ, ਜਾਗ ਜਾਓ, ਜਾਗ ਜਾਓ।